ਘਰ ਦੇ ਕਹਿੰਦੇ ਮੋਟਰ ਤੇ ਹੋਊਗਾ ਤੇ ਆ ਬੈਠਾ ਲੈ।
ਓਏ ਆ ਵੀ ਸ਼ੇਰ ਵਗਿਆ।
ਉਹ ਕੀ ਹਾਲ ਆ ਚਾਚਾ?
ਉਹ ਠੀਕ ਆ ਪੁੱਤਰਾ, ਤੂੰ ਸੁਣਾ।
ਸੈਟਾਂ ਸਿਹਤ ਕਿਵੇਂ ਆ?
ਠੀਕ ਆ, ਤੂੰ ਸੁਣਾ।
ਅੱਛਾ, ਇੱਥੇ ਬੈਠ ਰਹੇ ਹੈਂ ਖੇਤ?
ਓਏ ਅੱਜ ਨਾ ਕਣਕ ਕੁਣਕ ਜੀ ਜੀ ਗੇੜਾ ਗੂੜਾ ਜਿਹਾ ਮਾਰਨ ਆਏ ਸੀ ਯਾਰ, ਤੇ ਮੈਂ ਕਿਹਾ ਮਾੜਾ ਮੋਟਾ ਵੇਖ ਅੱਗੇ।
ਅੱਛਾ ਅੱਛਾ, ਸੀਜ਼ਨ ਤਾਂ ਆਪਣਾ ਵਧੀਆ ਲੱਗ ਗਿਆ ਸੀਗਾ ਗੱਠਾਂ ਵਾਲੀ ਦਾ।
ਸੀਜ਼ਨ ਤਾਂ ਸ਼ੇਰਾ ਠੀਕ ਲੱਗ ਗਿਆ, ਗੱਲ ਕਰ ਯਾਰ ਨਾ ਕਣਕ ਕੁਣਕ ਤਾਂ ਬੀਜਤੀ।
ਕਣਕ ਕੁਣਕ ਬੀਜਤੀ ਹੁਣ? ਅੱਛਾ ਅੱਛਾ, ਠੀਕ ਆ। ਉਗਰੀ ਖੜੀ ਆ ਹਨਾ, ਉਗਰਦੀ ਆਉਂਦੀ ਆ।
ਹਾਂ, ਉੱਗਰਦੀ ਆਉਂਦੀ ਆ ਕਣਕ ਤਾਂ।
ਹਾਂ ਹਾਂ, ਉਹ ਮੈਂ ਤਾਂ ਤੇਰੇ ਕੋਲੇ ਚਾਚਾ ਐ ਆਇਆ ਸੀਗਾ ਵੀ ਆਪਣਾ ਸੀਜ਼ਨ ਗਿਆ ਨਿਬੜ ਹੁਣ, ਤੇ ਪੈਸਿਆਂ ਦਾ ਆਪਾਂ ਹਿਸਾਬ ਕਿਤਾਬ ਕਰ ਲਗੇ, ਮੈਂ ਵੀ ਦੇਣੇ ਆਗੇ ਗਾਹਾਂ ਕਿਸੇ ਦੇ।
ਹੂੰ ਹੂੰ ਹੂੰ। ਪੈਸਿਆਂ ਪੂਸਿਆਂ ਦੀ ਤਾਂ ਸ਼ੇਰ ਵਗਿਆ ਕੋਈ ਗੱਲ ਨਹੀਂ, ਗੱਲ ਐ ਵੀ ਪੈਸੇ ਦਾ ਤੇਰੇ ਵੰਨੀ ਤਕਰੀਬਨ ਤਕਰੀਬਨ ਜਾ ਹੀ ਵੜੇ। ਮੇਰਾ ਇਹ ਸ਼ੇਰ ਵਗਿਆ ਗੱਲ
ਉਹ ਕਿਹੜੇ ਹਿਸਾਬ ਨਾਲ ਜਾ ਵੜੇ? ਮੈਂ ਤਾਂ ਹਿਸਾਬ ਕਰਨਾ ਇਹੋ ਜਿਹਾ, ਆਪਾਂ ਹਿਸਾਬ ਕਾਪੀ ਵੀ ਨਹੀਂ ਖੋਲੀ ਗੀ।
ਹਿਸਾਬ ਕਿਤਾਬ ਤਾਂ ਮੇਰਾ ਤਾਂ ਕਰਿਆ ਹੀ ਆ ਨਾ ਸ਼ੇਰ ਵਗਿਆ, ਜਦੋਂ ਤੈਨੂੰ ਪਤਾ ਫਿਰ ਸਾਰਾ ਕੁਝ ਜੋੜ ਜੜਾਈ ਕਰਨੀ ਹੁੰਦੀ ਐ।
ਅੱਛਾ, ਹਿਸਾਬ ਕਿਤਾਬ ਤੂੰ ਲਾਇਆ ਹੋਊਗਾ ਘਰੇ ਆਪਦੇ।
ਹਾਂ, ਮੈਂ ਆਪਦਾ ਲਾਇਆ ਸੀ ਸਾਰਾ, ਤੇ ਉਸ ਹਿਸਾਬ ਦੇ ਨਾਲ ਤਾਂ ਤਕਰੀਬਨ ਮੇਰੇ ਥੋੜੇ ਘਣੇ ਵੱਧ ਹੀ ਹੋਣਗੇ ਤੇਰੇ ਨਹੀਂ, ਕਿਉਂਕਿ ਜਦੋਂ ਤੜਕੇ ਤੂੰ ਆਉਂਦਾ ਸੀ, ਆਉਣ ਵੇਲੇ ਤਾਂ ਤੈਨੂੰ ਦੋ ਕਾਰਡ ਪੋਸਟ ਦੇ ਚਾਹੀਦੇ ਸੀ, ਤੋੜ ਭੰਨ ਵੀ ਬਹੁਤ।
ਹਾਂ, ਫਿਰ ਪੋਸਟ ਬਿਨਾਂ ਤਾਂ ਗੱਲ ਹੀ ਨਹੀਂ ਬਣਦੀ ਚਾਚਾ।
ਸ਼ੇਰ ਵਗਿਆ ਡੱਕ ਕੇ ਭੁੱਕੜਨਾ ਤੂੰ ਧੱਕੀ ਤੁਰਿਆ ਆਉਂਦਾ ਸੀ ਤੇ ਬਹੁਤ ਨੁਕਸਾਨ ਕਰਿਆ ਤੇ ਰਿਪੇਅਰ ਵਾਲਿਆ।
ਉਹਦਾ ਕਾਹਲੀ ਸੀਗੀ ਉਧਰ, ਤੂੰ ਕਹਿੰਦਾ ਸੀਗਾ ਵੀ ਗੱਠਾਂ ਘੱਟ ਬਣਾਂਗਾ ਘੱਟ ਬਣਾਂਗਾ।
ਉਹ ਨਹੀਂ ਸ਼ੇਰ ਵਗਿਆ, ਘੱਟ ਵੱਧ ਮਾੜਾ ਜਿਹਾ ਹਿਸਾਬ ਨਾਲ ਚਲਾਈਦਾ ਹੁੰਦਾ ਨਾ। ਚੱਲ ਕੋਈ ਗੱਲ ਨਹੀਂ, ਫੇਰ ਤੈਨੂੰ ਅਧਗਾ ਦਾਰੂ ਦਾ ਵੀ ਚਾਹੀਦਾ ਹੱਥ ਨੇ।
ਉਹਦਾ ਫਿਰ ਥੱਕ ਜਾਂਦੇ ਸੀਗੇ ਚਾਚਾ, ਹੁਣ ਇੰਨੀ ਭੱਜ ਭਜਾਈ ਚ ਭੰਨ ਦਿੰਦਾ ਹੈਗਾ ਟਰੈਕਟਰ।
ਹੂੰ ਸ਼ੇਰ ਵਗਿਆ ਫਿਰ ਸਾਰਾ ਕੁਛ ਕੁੱਲ ਮਿਲਾ ਕੇ ਨਾ ਮੈਂ ਸਾਰਾ ਜੋੜ ਜੱਪਾ ਲਾਇਆ ਸੀ ਵੀ ਮਾਲ ਦੇ ਪੈਸੇ ਦਾ ਚੱਲ ਤੈਨੂੰ ਵਿੱਚੋਂ ਮਾੜੇ ਮੋਟੇ ਨਹੀਂ ਲਾਉਂਦੇ, ਦਾਰੂ ਦੇ ਅਧਗੇ ਦਾ ਲੱਗਣਗੇ ਨਾ, ਡੇਲੀ ਅਧਗਾ ਤੈਨੂੰ ਦਾਰੂ ਦਾ ਵੀ ਚਾਹੀਦਾ, ਫੇਰ ਕਿਤੇ ਤੂੰ ਜੀਭ ਵਾਲੀ ਵੀ ਭਾਲਦਾ। ਹੱਲ ਦਾ
ਜੀ ਵਾਲੀ ਤੇ ਫਿਰ ਕੰਮ ਹੀ ਇਹੋ ਜਿਹਾ ਗਾ, ਗਰਦ ਅੰਦਰ ਜਾਂਦੀ ਹੈਗੀ।
ਉਹ ਗਰਦ ਤਾਂ ਜਾਂਦੀ ਆ ਪੁੱਤਰਾ, ਐ ਥੋੜਾ ਹੀ ਕੰਮ ਚੱਲਦੇ ਹੁੰਦੇ ਆ। ਤੂੰ ਤਾਂ ਪਤੰਦਰਾ ਕੰਮ ਘੱਟ ਤੇ ਨਸ਼ੇ 'ਚ ਧਿਆਨ ਵਾਲਾ ਐ ਚਲਾ ਤੂੰ ਤਾਂ ਮੁੱਕਰਨ ਵਾਲੀ ਗੱਲ ਨਹੀਂ ਸ਼ੇਰ ਬੱਗਾ, ਤੂੰ ਤਾਂ ਸਾਰੇ ਕਾਹੇ ਦੀ ਜੜ ਪੱਟ ਦੀ ਨਵੀਂ ਮਸ਼ੀਨ ਕਿਸ਼ਤਾਂ ਵਾਲੇ ਤੋੜ ਤੋੜ ਖਾਂਦੇ ਆ।
ਤੂੰ ਮੁੱਕਰੀ ਜਾਂਦਾ ਚਾਚਾ, ਮੁੱਕਰਨ ਵਾਲੀਆਂ ਗੱਲਾਂ ਇਹ ਤਾਂ। ਫਿਰ
ਐਤਕੀ ਦਾ ਸੀਜ਼ਨ ਤੂੰ ਕਹਿਣਾ ਬਾਹਲਾ ਚੰਗਾ ਲੱਗਿਆ, ਪੂਰਾ ਪੱਲਾ ਵੀ ਨਹੀਂ ਹੁੰਦਾ।
ਕਿਉਂ ਐ ਕੀ ਗੋਲਾ ਪੈ ਗਿਆ?
ਹਾਂ, ਤੂੰ ਬਣਾਇਆ ਹੀ ਕੀ ਆ ਯਾਰ ਤੂੰ? ਜਿੱਥੇ ਤੈਨੂੰ ਭੇਜਦੇ ਸੀ, ਚਾਚਾ ਟੁੱਟ ਗਿਆ ਕੁਛ ਨਾ ਕੁਛ ਆ ਜਾ ਚਾਚਾ।
ਹੂੰ।
ਹਾਂ ਪੁੱਤਰਾ, ਉਹ ਚਾਚਾ ਯਾਰ ਆਵਾਜ਼ ਕਰੀ ਜਾਂਦਾ, ਸਮਝੋ ਬਾਹਰ ਹੋ ਗਈਗਾ।
ਉਹ ਠੱਕ ਠੱਕ ਤਾਂ ਹੁੰਦੀ ਪਈ ਸੀਗੀ ਆਪਣੀ, ਠੱਕ ਠੱਕ ਸੁਣਦੀ ਸੀ ਸਾਰੇ ਪਿੰਡ 'ਚ।
ਉਹ ਯਾਰ ਸ਼ੇਰ ਵਗਿਆ, ਨਵੀਂ ਨਵੀਂ ਮਸ਼ੀਨ ਲਿਆਂਦੀ ਆ ਐਤਕੀ ਤੇ ਤੂੰ ਉਹਦੀ ਝੰਡੋ ਚੋਤੀ, ਮੈਂ ਤਾਂ ਪਛਤਾਈ ਜਾਨਾ।
ਹਾਂ,
ਮੈਂ ਹੁਣ ਤੇਰੇ ਨਾਲ ਜਵਾਨ ਹਿਲਾ ਲਈ ਵੀ ਚੱਲ ਯਾਰ ਬੰਦਾ ਠੀਕ ਹੈ, ਚੱਲ ਰੱਖ ਲੈਨੇ ਆ ਡਰਾਈਵਰ। ਤੂੰ ਤਾਂ ਜੜ ਕੱਢਤੀ ਸਭ ਕਾਸੇ ਦੀ। ਸੀਜ਼ਨ ਤੂੰ ਕਹਿਣਾ ਚੰਗਾ ਲੱਗਿਆ, ਉਹ ਅਜੇ ਮੈਨੂੰ ਲਾਂਭਾ ਦੇਈ ਜਾਂਦੇ ਆ, ਕਹਿੰਦੇ ਸਾਡੀਆਂ ਗੱਠਾਂ ਸਹੀ ਨਹੀਂ ਬਣਾਈਆਂ।
ਹਜ਼ਾਰ ਕਿੱਲੇ ਦੀ ਤਾਂ ਗੱਠ ਬਣਾਤੀ ਹੈਗੀ।
ਉਹ ਨਹੀਂ ਸ਼ੇਰਾ, ਗੱਲ ਨਹੀਂ ਮੁੱਕਰਨ ਵਾਲੀ ਗੱਲ ਨਹੀਂ ਸ਼ੇਰ ਬੱਗਿਆ, ਕਾਪੀ ਪਈ ਆ ਘਰੇ, ਚੱਲ ਵੜ।
ਯਾਰ ਮੁੱਕਰ ਹੀ ਜਾਂਦਾ ਹੁਣ ਤਾਂ ਚਾਚਾ, ਤੇਰੇ ਮੁੱਕਰਨ ਵਾਲੀਆਂ ਗੱਲਾਂ ਇਹ, ਮੁੱਕਰਨ ਵਾਲੀਆਂ ਇਹ। ਹਾਂ,
ਟੋਟਲ ਜਿੰਨਾ ਤੇਰੇ ਬੰਨੀ ਪੈਸਾ ਗਿਆ, ਵੀਹ ਹਜ਼ਾਰ ਦੀ ਗੱਲ ਹੋਈ ਸੀ ਆਪਣੀ,
ਵੀਹ ਹਜ਼ਾਰ ਦੀ ਸੀਜ਼ਨ ਦੀ ਗੱਲ ਹੋਈ ਸੀ ਕਿ ਦੋ ਚਾਰ ਹਜ਼ਾਰ ਦੀ ਪੀ ਆਹ ਪੋਸਟ
ਦਸ ਹਜ਼ਾਰ ਰੁਪਈਆ ਦਾ ਤੈਨੂੰ ਮੈਂ ਐਡਵਾਂਸ ਦੇਤਾ ਸੀ, ਦੇਤਾ ਸੀ ਨਾ।
ਦੇਤਾ ਸੀਗਾ, ਨਿਬੜ ਗਿਆ ਸੀ, ਨਿਬੜ ਗਿਆ ਸੀ। ਹਾਂ ਸੱਚ।
ਪੰਜ ਹਜ਼ਾਰ ਜਿੱਦੇ ਤੂੰ ਆਖਿਆ ਮੇਰੀ ਚਾਚੀ ਬਿਮਾਰ ਹੈ,
ਹਾਂ ਹਾਂ, ਲੋੜ ਪੈ ਜਾਂਦੀ ਹੈ, ਬਿਮਾਰ ਹੋ ਗਈ ਸੀ।
ਉਹਦੇ ਲੈ ਗਿਆ ਸੀ। ਹਾਂ ਲੈ ਗਿਆ ਸੀ ਨਾ।
ਹਾਂ
ਤੇ ਪੰਜ ਹਜ਼ਾਰ ਰੁਪਈਆ ਜਿੱਦੇ ਤੂੰ ਆਂਦਾ ਸੀ ਚਾਚਾ ਮੈਂ ਜਾਣਾ ਮੇਰਾ ਛੋਰ ਢਿੱਲਾ,
ਹਾਂ, ਪੰਜ ਵੀਹ ਪੂਰਾ ਹੋ ਗਿਆ।
ਉਹਦੇ ਲੈ ਗਿਆ ਵੀਹ ਹਜ਼ਾਰ ਲੈ ਗਿਆ। ਤੇ ਠੀਕ ਹੈ, ਇੱਕ ਮਹੀਨਾ ਤੇ ਪੰਜ ਦਿਨ ਲੱਗਿਆ ਤੇਰੇ।
ਹੂੰ।
ਤੇ ਹਜੇ ਤਾਂ ਭੈਣ ਨਾ ਉਹਦੇ ਆਖਣ ਨੂੰ ਮੈਂ ਤੇਰੇ ਨਹੀਂ ਜਿਹੜਾ ਕੁਛ ਚੱਲ ਕਾਪੀ ਤੇ ਵਿਖਾਵਾਂ ਲਿਖਿਆ ਪਿਆ, ਤੇ ਉਹ ਸਮਾਨ ਦੇ ਤਾਂ ਹਜੇ ਮੈਂ ਲਾਉਣੇ ਆ ਰੁਪਈਏ ਤੇਰੇ ਨਹੀਂ ਵਧਣਗਾ ਰੁਪਈਆ ਘੱਟੋ ਘੱਟ ਚਾਰ ਸਾਢੇ ਚਾਰ ਹਜ਼ਾਰ ਪੰਤਾਲੀ ਸੌ।
ਨਹੀਂ, ਤੇਰੇ ਹਿਸਾਬ ਨਾਲ ਮੈਂ ਦਾਰੂ ਤੇ ਪੋਸਤ ਕਿੰਨੇ ਕੁ ਦੀ ਖਾ ਗਿਆ ਹੋਊਗਾ?
ਤੂੰ ਸ਼ੇਰ ਬੱਗਾ ਦਾਰੂ ਪੋਸਤ ਮੇਰੇ ਹਿਸਾਬ ਨਾਲ ਅੱਧਾ ਡੇਲੀ ਦਾ ਲਾ ਲਾ ਤੂੰ, ਇੱਕ ਮਹੀਨਾ ਤੇ ਦਸ ਪੰਦਰਾਂ ਦਿਨ ਲੱਗੇ ਆ, ਤੇ ਵੇਖ ਲਾ ਤੂੰ ਹਿਸਾਬ ਲਾ ਲਾ ਡੇਲੀ ਅਧਗਾ ਸੀ।
ਹਾਂ।
ਤੇ ਕਿਲੋ ਲਿਆਉਣਾ ਹੁੰਦਾ ਸੀ ਯਾਰ ਮਾਲ ਮੈਂ ਪੈਂਹਠ ਸੌ ਦਾ ਦਿੰਦੇ ਆ, ਤੇ ਤੂੰ ਮੈਨੂੰ ਲੱਗਦੀ ਬਸ ਫਿਰ ਉਹਦੇ ਆਖ ਨੂੰ ਕਿਲੋ ਨਾ ਪੰਦਰਾਂ ਦਿਨ ਕੱਢਦਾ ਨਹੀਂ ਸੀ।
ਹੂੰ। ਹਾਂ, ਉਦੋਂ ਤਾਂ ਫਿਰ ਐਂ ਹੋ ਜਾਂਦਾ ਨਾ ਜਦੋਂ ਸਾਹਮਣੇ ਪਿਆ ਹੋਵੇ ਵੀ ਵੱਧ ਖਾ ਲਗੇ।
ਸਾਹਮਣੇ ਚਾਚਾ ਸਰੀਰ ਟੁੱਟੀ ਜਾਂਦਾ ਸ਼ੇਰ ਬੱਗਾ, ਸਰੀਰ ਨੂੰ ਯਾਰ ਕੀ ਗੱਲ ਬਣ ਗਈ ਚਾਚਾ, ਬੁਖਾਰ ਜਿਹਾ ਵਾਲਾ ਵਾਂਗੂ ਲੱਗਦਾ, ਉਹਦੀ ਮਾਰਦਾ ਸੀ ਦੋ ਕਾਰਡ।
ਓਏ ਚਾਚਾ, ਗੱਲ ਪਤਾ ਕੀ ਆ, ਹੁਣ ਮੇਰੀ ਥੋੜੀ ਸੀਗੀ ਮਸ਼ੀਨ, ਮਸ਼ੀਨ ਤਾਂ ਤੇਰੀ ਸੀਗੀ।
ਉਹ ਸ਼ੇਰ
ਮੈਂ ਤਾਂ ਐ ਸੀ ਵੀ ਕੰਮ ਵੱਧ ਛੇਤੀ ਨਿਬੜ ਜੇ, ਵੱਧ ਵ- ਗੱਠਾਂ ਬਣਾ ਦਗੇ ਆਪਾਂ।
ਐਗਤੀ ਆਪਣਾ ਸੀਜ਼ਨ ਦੇ ਵਿੱਚ ਪਚਾਸੀ ਹਜ਼ਾਰ ਰੁਪਏ ਦਾ ਭੈਣ ਚੋਦ ਦਾ ਡੀਜ਼ਲ ਮੱਚ ਗਿਆ।
ਅੱਛਾ ਅੱਛਾ।
ਹਾਂ ਪਚਾਸੀ ਹਜ਼ਾਰ ਦਾ, ਮੰਨੇਗਾ ਤੂੰ?
ਨਹੀਂ ਨਹੀਂ।
ਭੈਣ ਚੋ ਉਹ ਜਿੱਧਰ ਉਹਦੇ ਅੱਖ ਨੂੰ ਭੇਜਦੇ ਸੀ ਜਾਂ ਤੂੰ ਹੋਰ ਕਿਸੇ ਦੇ ਵਾਹਨ ਚ ਵੜਦਾ ਸੀ। ਸਮਝੋ ਬਾਹਰ ਆ ਗੱਲ ਮੇਰੇ ਤਾਂ। ਤੂੰ ਪਹਿਲਾਂ ਵੀ ਮਸ਼ੀਨ ਚਲਾਉਂਦਾ ਰਿਹਾ ਕਿਸੇ ਦੀ?
ਹਾਂ, ਚਲਾਉਂਦਾ ਰਿਹਾ।
ਮੈਨੂੰ ਤਾਂ ਨਹੀਂ ਲੱਗਦਾ ਸ਼ੇਰ ਬੱਗਾ ਤੂੰ ਚਲਾਉਂਦਾ ਹੋਏਗਾ।
ਉਹ ਤਾਂ ਫਿਰ ਤੂੰ ਪਹਿਲਾਂ ਦੇਖਣਾ ਸੀਗਾ, ਨਾ ਰੱਖਦਾ। ਤੈਨੂੰ ਕਿਹੜਾ ਕੋਈ ਡਰਾਈਵਰ ਮਿਲਦਾ ਸੀਗਾ ਫਿਰ?
ਓ ਯਾਰ ਸ਼ੇਰ ਬੱਗਿਆ, ਮੂੰਹ ਤੇ ਤਾਂ ਨਹੀਂ ਲਿਖਿਆ ਹੁੰਦਾ, ਵੇਖਣੀ ਵਾਖਣੀ ਦਾ ਮੁੰਡਾ ਖੁੰਡਾ ਤੂੰ, ਮੈਨੂੰ ਕੀ ਪਤਾ ਸੀ ਤੂੰ ਨਸ਼ਾ ਵਾ ਏਦਾਂ।
ਤੇ ਤੈਨੂੰ ਕਿਹੜਾ ਹੋਰ ਕੋਈ ਡਰਾਈਵਰ ਮਿਲਦਾ ਸੀਗਾ? ਉਹ ਤਾਂ ਮਿੰਨਤਾਂ ਕਰਦਾ ਸੀਗਾ ਘਰੇ ਆ ਕੇ ਤੂੰ।
ਉਹ ਸ਼ੇਰ ਬੱਗਾ ਸੀਜ਼ਨ ਚ ਐ ਹੁੰਦਾ ਹੁੰਦਾ ਸੀਜ਼ਨ ਚ। ਹੁਣ ਜਦੋਂ ਮੇਰੀ ਗੱਲ ਸੁਣ, ਕਈ ਵਾਰੀ ਹਰੇਕ ਬੰਦੇ ਨੂੰ ਕੰਮ ਦਾ ਜੋ ਚੱਸ ਹੁੰਦੀ ਆ, ਠੀਕ ਹੈ ਨਾ।
ਹਾਂ, ਹੁੰਦੀ ਹੈ।
ਹੁਣ ਉਹ ਮੁੰਡਾ ਆਇਆ, ਮੈਂ ਆਖਿਆ ਯਾਰ ਡਰਾਈਵਰ ਭਾਲਦੇ, ਉਹਨੇ ਲਿਆ ਕੇ ਤੂੰ ਮੇਰੇ ਨਾਲ ਸਰਾਣੇ ਖਲਿਆਰਤਾ। ਹੁਣ ਮੈਨੂੰ ਕੀ ਪਤਾ ਵੀ ਤੂੰ ਜਾਣਦਾ ਹੀ ਨਹੀਂ ਕੁੱਖ।
ਨਹੀਂ, ਉਹਦੇ ਤਾਂ ਹੁਣ ਤਾਂ ਤੂੰ ਮੈਨੂੰ ਇੱਥੇ ਆਏ ਨੂੰ ਕਹੀਏ ਨਾ, ਜਦੋਂ ਮੈਂ ਪੈਸੇ ਮੰਗਣ ਆ ਗਿਆ, ਹੁਣ ਤਾਂ ਤੂੰ ਐਂ ਕਹਿੰਦਾ ਵੀ ਤੂੰ ਮੇਰੀ ਮਸ਼ੀਨ ਭੰਨਤੀ, ਉਹਦੀ ਝੰਡੋ ਚੋਤੀ। ਤੇ ਉਦੋਂ ਤਾਂ ਤੂੰ ਕਹਿੰਦਾ ਸੀਗਾ ਆਪਾਂ ਸ਼ਰੀਕਾਂ ਨਾਲੋਂ ਵੱਧ ਬਣਾਉਣੀਆਂ ਗੱਠਾਂ, ਵੀ ਤੇਜ਼ ਚਲਾ, ਤੇਜ਼ ਚਲਾ।
ਉਹ ਸ਼ੇਰ ਬੱਗਿਆ ਤੇਜ਼ ਮੈਂ ਤੈਨੂੰ ਐ ਨੀ ਨਾ ਟਿਕਾ ਨਾ ਕੰਮ ਨਾ, ਜਿੰਨਾ ਮਰਜ਼ੀ ਮਸ਼ੀਨਰੀ ਤੋਂ ਕੰਮ ਜਿੰਨਾ ਮਰਜ਼ੀ ਲੈ ਲਾ,
ਨਹੀਂ, ਉਹ ਤਾਂ ਤੇਰੀ ਗੱਲ ਮੈਂ ਮੰਨ ਗਿਆ।
ਪਰ ਚਲਾਉਣੀ ਹਿਸਾਬ ਨਾਲ ਪੈਂਦੀ ਆ। ਤੂੰ ਤਾਂ ਪਤਾ ਹੀ ਨਹੀਂ, ਤੈਨੂੰ ਐ ਨਹੀਂ ਪਤਾ ਲੱਗਿਆ ਵੀ ਇਹ ਟਾਪ ਲੋਚ ਚੱਲਦੀ ਆ ਕਿ ਤੀਜੇ ਲੋਚ ਚੱਲਦੀ ਆ।
ਨਹੀਂ, ਉਹ ਤਾਂ ਤੇਰੀ ਗੱਲ ਸਹੀ ਆ।
ਤੂੰ ਤਾਂ ਕਿਤੇ ਹੈਲਪਰ ਹੁਲਪਰ ਰਿਹਾ ਹੋਏਗਾ, ਬਸ ਤੈਨੂੰ ਤਾਂ ਉਹਦੇ ਆਖਣ ਨੂੰ ਲਿਆ ਕੇ ਮੇਰੇ ਸਰਾਣੇ ਠੱਲਤਾ ਉਹ ਬੰਦੇ ਨੇ। ਮੈਨੂੰ ਹੁਣ ਕੀ ਪਤਾ ਸੀ ਵੀ ਤੂੰ ਜਮਾ ਹੀ ਅਣਜਾਣ ਹੈ।
ਨਹੀਂ ਤੇ ਇਹ ਤਾਂ ਤੇਰੀ ਗੱਲ ਸਹੀ। ਇਹ ਤੈਨੂੰ ਕਿਹਨੇ ਦੱਸਤਾ ਵੀ ਮੈਂ ਹੈਲਪਰ ਰਿਹਾ?
ਮੈਂ ਯਾਰ ਬੰਦੇ ਦਾ ਚਿਹਰਾ ਪੜ੍ਹ ਕੇ ਦੱਸ ਦਿੰਦਾ, ਸਾਰੀ ਉਮਰ ਲੰਘ ਗਈ ਡਰਾਈਵਰੀ ਕਰਦਿਆਂ ਦੀ,
ਨਹੀਂ, ਸਹੀ ਤਾਂ ਹੈ, ਤਾਂ ਮੈਂ ਸੀਗਾ ਤਾਂ ਹੈਲਪਰ ਹੀ ਸੀ। ਐਤਕੀ ਤੇਰੇ ਮਸ਼ੀਨ ਚਲਾਉਣੀ ਪਹਿਲਾਂ ਲੱਗਿਆ ਕਿਦਾਂ
ਤਾਂ ਇਹਦਾ ਝੰਡੋ ਚੋਦੀ ਆ ਫਿਰ।
ਅੱਗੇ ਤਾਂ ਮੈਂ ਗੱਠਾਂ ਚੱਕਣ ਵਾਲਾ, ਪਾਸੇ ਨਹੀਂ ਗੱਠਾਂ ਕਰਦੇ ਹੁੰਦੇਗੇ ਸਾਈਡ ਵਾਲੇ ਗੇੜਾਂ ਦੀਆਂ, ਉਹ ਗੱਠਾਂ ਮੈਂ ਚੱਕ ਕੇ ਪਾਸੇ ਕਰਦਾ।
ਹੂੰ ਤੇ ਤੂੰ ਮੈਨੂੰ ਪਹਿਲਾਂ ਨਾ ਦੱਸੀ ਇਹ ਗੱਲ,
ਇਹ ਤੇ ਫਿਰ ਮੈਂ ਤੂੰ ਤੂੰ ਮੈਨੂੰ ਰੱਖਣਾ ਹੀ ਨਹੀਂ ਸੀਗਾ।
ਤੂੰ ਮੇਰੀ ਤਾਂ ਝੰਡੋ ਚੋਤੀ।
ਝੰਡੋ ਦਾ ਕੀ ਚੋਤੀ ਆ।
ਸ਼ੇਰ ਵਗਿਆ ਗੱਲ ਆਇਆ ਵੀ ਹੁਣ ਮੇਰਾ ਪੰਤਾਲੀ ਸੌ ਰੁਪਿਆ ਤੇਰੇ ਬੰਨੀ ਵਾਧਾ
ਪੰਤਾਲੀ ਸੌ ਮੈਂ ਦੇ ਦੇਣਾ ਹੈ ਤੈਨੂੰ?
ਦੇਣਾ ਪਊ,
ਤੇ ਫਿਰ ਮੈਂ ਜਿਹੜੀ ਗਰਦ ਇੰਨੀ ਉਹ ਮੇਰੇ ਸੰਗ ਚ ਗਈ ਆ, ਅੰਦਰ ਗਈ ਆ, ਤੇ ਮੈਂ ਉਹੀ ਭੌਂਕਦਾ ਫਿਰਿਆ ਫਿਰ।
ਹਜੇ ਸਮਾਨ ਵਾਲਿਆਂ ਦੇ ਪੈਸੇ ਦੇਣੇ ਆ ਤੇ ਰਿਪੇਅਰ ਵਾਲਿਆਂ ਦੇ ਵੀ ਖੜੇ ਆ।
ਫਿਰ ਮੈਂ ਤਾਂ ਤੇਰੇ ਫ੍ਰੀ ਦਾ ਸਿਰ ਹੀ ਲੱਗ ਗਿਆ।
ਸੀਰੀ ਨਹੀਂ ਨਾ ਲੱਗਿਆ ਸ਼ੇਰ ਵਗਿਆ ਤੂੰ, ਤੈਨੂੰ ਦਾ ਰੁਪਿਆ ਵੀਹ ਹਜ਼ਾਰ ਚ ਗੱਲ ਹੋਈ ਸੀ, ਠੀਕ ਹੈ, ਸਾਢੇ ਛੱਬੀ ਸਤਾਈ ਹਜ਼ਾਰ ਰੁਪਿਆ ਦੇਈ ਬੈਠਾ ਤੈਨੂੰ।
ਇੰਨੇ ਵੀ ਬੈਠਾ। ਚਾਚਾ, ਜਿਹੜੇ ਹਿਸਾਬ ਨਾਲ ਤੇਰੀਆਂ ਗੱਲਾਂ ਆ ਨਾ, ਮੈਂ ਤੇਰੇ ਗਾਂਹ ਨੂੰ ਮਸ਼ੀਨ ਤੇ ਨਹੀਂ ਲੱਗਦਾ ਤੇ ਨਾ ਕਿਸੇ ਨੂੰ ਲੱਗਣ ਦੇਵਾਂ ਮੈਂ ਮੈਂ ਤਾਂ ਹੋਰ ਕਿਸੇ ਦੇ ਲੱਗੂੰਗਾ।
ਉਹ ਸ਼ੇਰ ਵਗਿਆ ਲੱਗਣ ਦੀ ਗੱਲ ਨਹੀਂ ਕਰਦੀ, ਜਿਹੜੇ ਹਿਸਾਬ ਨਾਲ ਮੈਨੂੰ ਲੱਗਦੀ ਤੂੰ ਮੇਰੀ ਮਸ਼ੀਨ ਮਸ਼ੂਨ ਦੀ ਝੰਡੋ ਚੋਦੀ ਆ ਨਾ, ਉਹਦਾ ਕਿਸ਼ਤ ਵਾਲੇ ਫੜ ਕੇ ਲੈ ਜਾਣਗੇ।
ਹਾਂ।
ਤੇ ਤੂੰ ਮੇਰੀ ਵੀ ਗੱਲ ਆਪਦੇ ਨਾਲ ਹੀ ਕਰਵਾ ਲਈ ਕਿਸੇ ਨਾਲ, ਮੈਨੂੰ ਵੀ ਡਰਾਈਵਰ ਲੱਗਣਾ ਪਊ ਕਿਸੇ ਨਾ ਕਿਸੇ ਦੇ, ਟਾਈਮ ਪਾਸ ਫੇਰ ਹੀ ਹੋਊ। ਕਿਉਂ ਤੂੰ ਤਾਂ ਜੜ ਕੱਢਤੀ ਸਭ ਕਾਸੇ ਦੀ।
ਹਾਂ,
ਕਿਸ਼ਤ ਮੈਂ ਦੱਸ ਕਿੱਥੋਂ ਦੇਊਂ, ਮੇਰੇ ਤਾਂ ਜੁੰਮੇ ਪੈ ਗਏ, ਕੋਈ ਹੱਲ ਨਹੀਂ।
ਜੁੰਮੇ ਕਾਹਦੇ ਨਾਲ ਪੈ ਗਏ? ਮਸ਼ੀਨ ਤੇਰੀ ਘਰੇ ਖੜੀ ਆ ਚੰਗੀ ਭਲੀ।
ਉਹ ਯਾਰ ਸ਼ੇਰ ਵਗਿਆ ਕਰੂੰ ਕੀ ਖੜੀ ਨੂੰ ਉਹਨੂੰ ਮੈਂ ਉਹ ਫੋਟੋ ਖਿੱਚੂ।
ਚੱਲ ਤੈਨੂੰ ਐਂ ਦੱਸ ਵੀ ਹੁਣ ਤੂੰ ਮੈਨੂੰ ਕਿੰਨੇ ਪੈਸੇ ਦਿੰਨਾ ਗਾ ਤੂੰ?
ਹੁਣ ਤੂੰ ਮੈਨੂੰ ਐਂ ਦੱਸ ਵੀ ਸ਼ੇਰ ਵਗਿਆ ਤੂੰ ਮੈਨੂੰ ਪੰਤਾਲੀ ਸੌ ਰੁਪਿਆ ਕਿੱਦੇ ਦਿੰਨਾ?
ਮੈਂ ਕਾਹਦਾ ਦੇਣਾ ਗਾ ਪੰਤਾਲੀ ਸੌ?
ਤੇ ਤੇਰੇ ਲਈ ਵਾਧਾ ਪੁੱਤਰਾ, ਵਾਧਾ ਪੰਤਾਲੀ
ਤੇ ਫਿਰ ਜੇ ਮੈਂ ਤੇਰੇ ਲੱਗਦਾ ਹੀ ਨਾ, ਫਿਰ ਮੇਰੇ ਆ ਵੀ ਨਹੀਂ ਪੰਤਾਲੀ ਸੌ ਮੈਂ ਤਾਂ ਦੇਣਾ ਪੈਣਾ ਸੀਗਾ। ਮੈਂ ਤਾਂ ਤੇਰੇ ਫ੍ਰੀ ਦਾ ਭੌਂਕਦਾ ਫਿਰਿਆ ਊਂ।
ਤੇ ਉਹਦਾ ਸ਼ੇਰ ਵਗਿਆ ਹੁਣ ਤੂੰ ਆਪਦਾ ਵੇਖ ਕੇ ਚੱਲਣਾ ਸੀ ਨਾ ਮਾੜਾ ਮੋਟਾ। ਐਂ ਨਾ ਸੋਚਿਆ ਕਰੋ, ਬਗਾਨੀ ਚੀਜ਼ ਵੇਖ ਕੇ ਨਾ ਐ ਹਾਬੜਿਆਂ ਵਾਂਗੂ ਨਹੀਂ ਪਈਦਾ ਹੁੰਦਾ ਪੁੱਤਰਾ। ਹੁਣ ਮੇਰੀ ਗੱਲ ਸੁਣ, ਤੈਨੂੰ ਮੈਂ ਆਪਦਾ ਜਵਾਕ ਬਣਾ ਕੇ ਮਸ਼ੀਨ ਤੇ ਟਰੈਕਟਰ ਦਿੱਤਾ ਸੀ ਪੰਦਰਾਂ ਲੱਖ ਰੁਪਏ ਦਾ ਸੰਦਾ।
ਨਹੀਂ, ਉਹ ਤਾਂ ਤੇਰੀ ਗੱਲ ਠੀਕ ਆ।
ਹੂੰ ਹੁਣ ਤੂੰ ਮੈਨੂੰ ਐਂ ਦੱਸ।
ਤੇ ਹੁਣ ਫਿਰ ਪੰਤਾਲੀ ਸੌ ਮੈਂ ਤਾਂ ਕਾਹਦਾ ਦੇਣਾਗਾ? ਮੈਂ ਫਿਰ ਕੰਮ ਕੁੰਮ ਹੀ ਕਰਾ ਦੂੰਗਾ ਜਿੱਦੇ ਵਾਹਣ ਵੂਹਣ ਵਾਹੁਣਾ।
ਨਹੀਂ ਯਾਰ ਸ਼ੇਰ ਬੱਗਿਆ ਗੱਲ ਆਇਆ ਵੀ ਪੰਤਾਲੀ ਸੌ ਰੁਪਿਆ ਤੇਰੇ ਨਹੀਂ ਵੱਧ।
ਪੰਤਾਲੀ ਸੌ ਮੈਂ ਨਗਦ ਕਿੱਥੋਂ ਦੇ ਦੂੰਗਾ ਪੰਤਾਲੀ ਸੌ?
ਉਹ ਯਾਰ ਤੂੰ ਕੁਛ ਕਿਸੇ ਨਾ ਕਿਵੇਂ ਨਾ ਕਿਵੇਂ ਕਰਕੇ ਚੱਲ ਕੋਈ ਗੱਲ ਨਹੀਂ, ਤੂੰ ਮੇਰੇ ਨਾਲ ਮਾੜਾ ਮੋਟਾ ਕੋਈ ਦਿਹਾੜੀਆਂ ਧੂੜੀਆਂ ਲਵਾ ਦੀ।
ਇਹੀ ਕਰੂੰਗਾ, ਹੋਰ ਕਿਵੇਂ ਆਈ ਮੈਂ ਤਾਂ ਟਾਈਮ ਪਾਸ।
ਹਾਂ ਆਹੀ ਹੱਲ ਆ ਫਿਰ, ਹੋਰ ਤਾਂ ਕੋਈ ਹੱਲ ਨਹੀਂ।
ਹਾਂ, ਮੈਂ ਤਾਂ ਏਸੀ ਦੇ ਪੈਸੇ ਦੇਣੇ ਸੀਗੇ, ਮੈਂ ਤਾਂ ਆਇਆ ਸੀਗਾ ਤੇਰੇ ਕੋਲ ਵੀ ਹਿਸਾਬ ਕਰਦੇ। ਤੂੰ ਪਤੰਦਰਾ ਉਹ ਨਾਲ ਪੋਸਟ ਦੇ ਵੀ ਲਾ ਕੇ ਬਹਿ ਗਿਆ ਦਾਰੂ ਦੇ।
ਪੈਸੇ ਦਾ ਸ਼ੇਰ ਨਹੀਂ ਪੁੱਤਰਾ, ਮੇਰੀ ਗੱਲ ਸੁਣ, ਪੋਸਤ ਦਾ ਇਹ ਲਾਏ ਹੀ ਨਹੀਂ, ਦਾਰੂ ਦੇ ਹੀ ਲਾਏ ਆ ਕੱਲੀ ਦੇ, ਜਿਹੜਾ ਅੱਜ ਡੇਲੀ ਮੰਗਦਾ ਸੀ।
ਤੇ ਹੋਰ ਕਾਹਦੇ ਪੰਤਾਲੀ ਸੌ?
ਜੇ ਤਾਂ ਮੇਰੇ ਕੋਲੇ ਘਰੇ ਬਣਦੀ ਹੋਵੇ ਫਿਰ ਤਾਂ ਹੈ, ਤੈਨੂੰ ਪਤਾ ਅਸੀਂ ਤਾਂ ਖਾਂਦੇ ਨਹੀਂ ਪੀਂਦੇ।
ਹਾਂ,
ਅਸੀਂ ਤਾਂ ਬੈਸ਼ ਨੂੰ ਬੰਦੇ ਆ, ਹੱਥ ਵੀ ਨਹੀਂ ਲਾਉਂਦੇ।
ਹਾਂ, ਤੁਸੀਂ ਤਾਂ ਬੈ ਆਹ ਹੁਣ ਬੈਸ਼ ਹੁਣ ਬੈਸ਼ ਨੂੰ ਬਣ ਗਏ ਤੁਸੀਂ ਪੈਸੇ ਦੇਣ ਵੇਲੇ।
ਉਹ ਸ਼ੇਰ ਵਾ ਕਿਹਾ ਡਰਾਈਵਰਾਂ ਡੂਬਰਾਂ ਨੂੰ ਪਿਉਣੀ ਪੈਂਦੀ ਐ, ਅਸੀਂ ਨਹੀਂ ਹੱਥ ਲਾਉਂਦੇ ਦਾਰੂ ਪਿਆਲੇ ਨੂੰ, ਅਸੀਂ ਤਾਂ ਨਫ਼ਰਤ ਕਰਦੇ ਆ ਇਸ ਗੱਲ ਤੋਂ।
ਆਹ ਕਾ ਕਾਹਨੂੰ ਨਹੀਂ ਲਾਉਂਦੇ ਤੁਸੀਂ ਲੈ।
ਹਾਂ।
ਆਹ ਨਵੀਂ ਚੀਜ਼ ਹੀ ਸੁਣ ਲਈ ਲੈ, ਅਖੇ ਪੰਤਾਲੀ ਸੌ ਮੈਨੂੰ ਤੂੰ ਦੇ ਜਾ, ਤੇ ਮੈਂ ਤਾਂ ਫਿਰ ਫ੍ਰੀ ਦਾ ਸੀਰੀ ਲੱਗਿਆ ਰਹਿ ਗਿਆ ਫਿਰ।
ਹੁਣ।